ਹੁਣ ਐਦਾਂ ਬੋਲੀ ਜਾਂਦੀਆਂ ਤੇ ਬੱਸ 'ਚ ਮੇਰਾ ਤੁਹਾਡੇ ਸਾਹਮਣੇ ਮੇਰਾ ਆਹ ਹਾਲ ਕੀਤਾ ਇਹਨਾਂ ਨੇ।
ਮੈਂ ਤਾਂ ਸਮਝ ਜਾਂਦਾ।
ਤੇ ਬੱਸ 'ਚ ਇਹਨਾਂ ਨੇ
ਬਾਂਦਰਾਂ ਦੇ ਹੱਥ ਪਾਸੇ ਕਰ ਲੈ ਸਾਡੇ ਤੋਂ।
ਇੱਕ ਮਿੰਟ ਬੀਬਾ ਚੁੱਪ ਕਰ।
ਕੀ ਕੀਤਾ ਹੋਊਗਾ ਮੇਰਾ ਜੀ?
ਮੈਂ ਮੈਨੂੰ ਨਾ ਗੁੱਸਾ ਨਾ ਚੜਾਓ ਤੁਸੀਂ, ਮੇਰਾ ਬੀਪੀ ਨਾ ਵਧਾਓ। ਜੇ ਗੱਲ ਕਰਨੀ ਬੰਦਿਆਂ ਨੂੰ। ਗੁਰਪ੍ਰੀਤ, ਸਵਾਰੀਆਂ ਹੈ ਨਹੀਂ ਬੱਸ 'ਚ?
ਸਰ ਹੈਗੇ ਜੀ, ਬਾਹਰ ਹੀ ਖੜੇ ਆ ਤੇ ਥਾਂ ਅੰਦਰ ਘੱਟ ਸੀਗਾ ਜੀ, ਮੈਂ ਤਾਂ ਕਰਕੇ ਨਹੀਂ ਬੁਲਾਇਆ।
ਬੁਲਾ ਯਾਰ ਉਹਨਾਂ ਨੂੰ, ਬੁਲਾ, ਅਸਲ ਪਤਾ ਲੱਗੇ ਵੀ ਰੌਲਾ ਕੀ ਹੈ। ਇਹ ਤਾਂ ਇਕੱਲੇ ਦੇ ਉਹਦੇ ਵਿਚਾਰੇ ਦੇ ਗੱਲ ਪਈ ਜਾਂਦੀ ਹੈ।
ਆ ਭੇਜੀ ਵੀ ਇਹਨੂੰ।
ਸਵਾਰੀਆਂ ਦੇਖੋ ਜੀ ਸਾਹਿਬ, ਸਾਰੀਆਂ ਸਵਾਰੀਆਂ ਨੂੰ ਪਤਾ ਇਸ ਗੱਲ ਦਾ ਵੀ ਇਹ ਖਾਮਖਾ ਗਲ ਪਈਆਂ ਸਾਡੇ।
ਆ ਜਾਓ, ਸਵਾਰੀਆਂ ਸਾਰੀਆਂ ਅੰਦਰ ਆਇਓ।
ਖਾਮ ਖਾਣੀ ਪਈਆਂ ਗਾ, ਉੱਥੇ ਚਿੱਕੜ ਆ ਗਿਆ, ਮੀਂਹ ਪਿਆ ਵਾ ਸੀ ਜ਼ੋਰ ਦੇ ਤੇ ਇਹਨੇ ਫੁੱਲ
ਫਿਰ ਕਮ
ਆਇਓ ਕਾਕੇ, ਇੱਧਰ ਖੜ ਜਾਓ।
ਜ਼ੋਰ ਨਾਲ ਬੱਸ ਭਜਾ ਕੇ ਸਾਰੇ ਕੱਪੜੇ ਭਿਉਂਤੇ। ਅਸੀਂ ਅਸੀਂ ਦਵਾਈ ਲੈਣ ਜਾਂਦੇ ਸੀ ਡਾਕਟਰ ਕੋਲੇ, ਡਾਕਟਰ ਕਹੂਗਾ ਤੁਸੀਂ ਉਹ ਗਾਰੇ 'ਚ ਕਿੱਥੇ ਲੇਟ ਕੇ ਆਈਆਂ ਨਾ, ਤੁਹਾਨੂੰ ਸ਼ਰਮ ਨਹੀਂ ਆਉਂਦੀ ਗੀ?
ਇਹ ਪਹਿਲਾਂ ਭੱਜ ਇਹ ਭਜਾਉਂਦੇ ਕਿਵੇਂ ਬੱਸ ਵੇਖ ਤੀਵੀਂ ਨੂੰ?
ਤੁਸੀਂ ਭੈਣੇ ਮੈਨੂੰ ਇੱਕ ਗੱਲ ਦੱਸੋ ਵੀ ਤੁਸੀਂ ਦੋ ਮਿੰਟਾਂ ਵਿੱਚ ਹੀ ਮੇਰਾ ਦਿਮਾਗ ਚੱਟ ਗਈਆਂ, ਉਹਦੇ ਨਾਲ ਕੀ ਕੀਤਾ ਉਹ ਵਿਚਾਰਾ ਨਾ?
ਹਾਂਜੀ। ਅੱਛਾ।
ਮਾੜੀ ਮੋਟੀ ਗੱਲ ਹੌਸਲੇ ਨਾਲ ਕਰ ਲਓ ਤੁਸੀਂ, ਆਫਤ ਤਾਂ ਨਹੀਂ ਆ ਚੱਲੀ ਕੋਈ।
ਸਰ ਬਾਹਰ ਮੇਰੀ ਵੀ ਨਹੀਂ ਗੱਲ ਸੁਣ ਰਹੀਆਂ ਸੀ। ਮੈਂ ਤਾਂ ਪਹਿਲਾਂ ਇਹਨਾਂ ਨੂੰ ਕਿਹਾ, ਮੈਂ ਕਿਹਾ ਪਿਆਰ ਨਾਲ ਤਾਂ ਬੋਲੋ ਕਮ ਸੇ ਕਮ, ਤੁਸੀਂ ਥਾਣੇ
ਆ
ਇਹ ਵੀ ਆਪਦੀ ਬੱਸ ਬਣਾਈ ਆ
ਖੜੇ ਹੋ।
ਆ
ਜਿਹੜਾ ਸਾਨੂੰ ਰੋਕ ਦਿੰਦਾ ਇਹ।
ਬੀਬਾ ਆਪਦੀ ਬੱਸ ਨੇ। ਹੁਣ ਮੇਰੀ ਗੱਲ ਸੁਣ ਧਿਆਨ ਨਾਲ। ਇੱਧਰ ਆਓ ਛੋਟੇ ਵੀਰ, ਇੱਧਰ ਆਓ ਤੁਸੀਂ, ਇੱਧਰਲੇ ਪਾਸੇ, ਇੱਧਰਲੇ ਪਾਸੇ ਆਓ,
ਆਓ ਖੜੇ ਆ ਜੀ, ਆਓ ਖੜ ਆ ਸਵਾਰੀਆਂ ਖੜ ਗਈਆਂ ਜੀ, ਇਹਨਾਂ ਨੂੰ ਪੁੱਛੋ ਤੁਸੀਂ।
ਇੱਥੇ ਆਓ ਤੁਸੀਂ। ਤੁਸੀਂ ਪੜ੍ਹੇ ਲਿਖੇ ਹੋ?
ਅਸੀਂ ਸਰ ਪਿਛਲੀ ਸਾਈਡ ਬੈਠੇ ਸੀ, ਅੱਗੇ ਸੀ।
ਪਿਛਲੀ ਸਾਈਡ ਬੈਠੇ ਸੀ। ਕੀ ਰੌਲਾ ਇਹਨਾਂ ਦਾ? ਕਨੈਕਟਰ ਨੇ ਮ- ਕੋਈ ਮਾੜਾ ਚੰਗਾ ਬੋਲਿਆ?
ਰੌਲਾ ਤਾਂ ਇਹ ਸਮਾਨ ਸਮੂਨ ਦਾ ਕੋਈ ਸੀਗਾ ਜੀ, ਇਹਨਾਂ ਕੋਲ ਸਮਾਨ ਸੀ ਕੁਛ ਐਵੇਂ ਜਿਹੀ ਕਰਕੇ, ਬਾਕੀ ਪੂਰੀ ਗੱਲ ਦਾ ਨਹੀਂ ਪਤਾ ਹੈਗਾ। ਕਾਫੀ ਰੌਲਾ ਪਿਆ ਇਹਨਾਂ ਦਾ ਤੇ ਬਾਅਦ ਚ ਇੱਥੇ ਨੇੜੇ ਆ ਕੇ ਮਤਲਬ ਇਹਨਾਂ ਨੇ ਬੱਸ ਹੀ ਇੱਥੇ ਲੈ ਆਏ, ਥਾਣੇ ਲੈ ਆਏ।
ਅੱਛਾ, ਥਾਣੇ ਲਏ ਬਸ ਇਹ ਠੀਕ ਹੈ।
ਹਾਂਜੀ, ਬਾਕੀ ਕਲੀਅਰ ਕਰ ਦੇਣਗੇ।
ਮਤਲਬ ਤੁਸੀਂ ਸਮਾਨ ਪਿੱਛੇ ਰੌਲਾ ਪਿਆ?
ਹਾਂਜੀ, ਕੁਝ ਜਿਹੜਾ ਸੁਣਿਆ ਸਾਨੂੰ ਸੁਣਿਆ ਵੀ ਸਮਾਨ ਦਾ ਕੁਛ ਰੌਲਾ ਸੀਗਾ ਜੀ।
ਸਾਡੇ ਕਨੈਕਟਰ ਨੂੰ ਕੁੱਟਣ ਪੈ ਗਈਆਂ ਸੀ ਜੀ। ਉਹਨਾਂ ਵਿਚਾਰੇ ਨੇ ਅਧਾਰ ਕਾਰਡ ਮੰਗਿਆ ਸੀ ਤੇ ਫੋਨ ਚੋਂ ਕੱਢ ਦਿਖਾਉਂਦੀਆਂ ਸੀਗੀਆਂ।
ਹਾਂ,
ਮਤਲਬ ਵੀ ਫੋਨ ਚੋਂ ਨਹੀਂ ਨਾ ਆਪਾਂ ਐਕਸੈਪਟ ਕਰ ਸਕਦੇ।
ਨਹੀਂ ਫੋਨ ਚੋਂ ਨਹੀਂ ਚੱਲਦਾ, ਫੋਨ ਚੋਂ ਫੋਨ ਚੋਂ ਹੈ
ਹਾਂਜੀ, ਅਸੀਂ ਤਾਂ ਮਹਿਕਮੇ ਦੀ ਗਾਈਡਲਾਈਨਸ।
ਨਹੀਂ ਅਲਾਉਡ ਨਹੀਂ ਜੀ, ਨਹੀਂ ਜੀ ਨਹੀਂ, ਹਾਰਡ ਕਾਪੀ ਹੋਣੀ ਚਾਹੀਦੀ।
ਅਲਾਊਡ ਨਹੀਂਗਾ। ਅੱਛਾ, ਨਹੀਂ ਮੈਨੂੰ ਸਮਾਨ ਦਾ ਪਹਿਲਾਂ ਸਮਾਨ ਦਾ ਰੌਲਾ ਦੱਸੋ ਵੀ ਸਮਾਨ ਦਾ ਕੀ ਹੈ।
ਸਮਾਨ ਦਾ ਇਹ ਹੈ ਜੀ, ਆਹ ਬੀਬੀ ਕੋਲੇ, ਉਹ ਬੀਬੀ ਕੋਲੇ ਘੱਟੋ ਘੱਟ ਚਾਰ ਚਾਰ ਬੈਗ ਹੈ ਜੀ, ਤੇ ਬੈਗ ਵੀ ਘੱਟੋ ਘੱਟ ਚਾਲੀ ਚਾਲੀ ਕਿਲੋ ਦੇ ਜੀ।
ਅੱਛਾ
ਚੱਕ ਕੇ ਆਪਦੀਆਂ ਜਿਹੜੀਆਂ ਹੈਗੀਆਂ ਸੀਟਾਂ ਦੇ ਉੱਤੇ ਰੱਖ ਲਿਆ ਜੀ।
ਤੇ ਜਦੋਂ ਗਾਂਹ ਪਿਛਾਂਹ
ਤੇ ਹਜੇ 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 ਹਜੇ
ਬੀਬਾ, ਉਹਨੂੰ ਗੱਲ ਕਰਨ ਦੇ, ਉਹਨੂੰ ਗੱਲ ਕਰਨ ਦੇ। ਇੱਕ ਉਹਨੂੰ ਮੈਂ ਸੁਣੂੰਗਾ ਤੇਰੀ ਗੱਲ, ਉਹਨੂੰ ਗੱਲ ਕਰਨ ਦੇ, ਉਹਨੂੰ ਬੋਲਣੇ ਨਹੀਂ ਦਿੰਦੀ ਤੂੰ, ਉਹਨੂੰ ਗੱਲ ਤਾਂ ਕਰ ਲੈਣ ਦੇ ਵਿਚਾਰੇ ਨੂੰ। ਅੱਛਾ
ਚਾਰ ਚਾਰ ਬੈਗ ਹੈ ਜੀ ਇਹਨਾਂ ਕੋਲੇ, ਸੀਟਾਂ ਦੇ ਉੱਤੇ ਰੱਖ ਲਏ। ਜਦੋਂ ਕਿ ਉਹ ਜਿਹੜੇ ਮਰੀਜ਼ ਉਹਦੇ ਨਾਲ ਸਾਡੇ ਬੱਸ ਦੇ ਵਿੱਚ ਦੋ ਮਰੀਜ਼ ਵੀ ਸੀਗੇ, ਉਹਨਾਂ ਨੂੰ ਅਹ, ਖੜਾ ਹੋਣਾ ਪਿਆ ਅਕਸਰ, ਤੇ ਉਹ ਮਰੀਜ਼ ਮਰੀਜ਼ ਨੂੰ ਵੀ ਸੀਟ ਨਹੀਂ ਮਿਲਦੀ ਇਹਨਾਂ ਕਰਕੇ ਜੀ।
ਅੱਛਾ, ਹੂੰ, ਅੱਛਾ, ਮਰੀਜ਼ ਤੁਹਾਡੇ। ਅੱਛਾ ਬੀਬਾ, ਸਮਾਨ ਕੀ ਸੀਗਾ?
ਹਾਂ।
ਸਮਾਨ ਮੈਂ ਕੱਪੜੇ ਲਿਆਉਣੀ ਲੁਧਿਆਣੇ ਤੋਂ, ਕੱਪੜੇ ਹੀ ਸੀਗੇ, ਹੋਰ ਕੀ ਸੀਗਾ? ਹੋਰ ਮੈਂ ਉੱਥੇ ਬ- ਪੱਠਿਆਂ ਦੀਆਂ ਪੰਡਾਂ ਥੋੜੂ ਧਾਰ ਲਈਆਂ ਸੀ।
ਨਹੀਂ ਨਹੀਂ, ਮੇਰੇ ਵੱਲ ਦੇਖ ਬੀਬਾ, ਉਹਨੂੰ ਕੋਈ ਕੌੜਾ ਝਾਕੀ ਜਾਂਦੀ, ਉਹਦਾ ਵਿਚਾਰੇ ਦਾ ਕੀ ਕਸੂਰ ਹੈ? ਉਹ ਨੌਕਰੀ ਕਰਦਾ।
ਸਮਾਨ ਸੀ ਵੀਰ ਜੀ, ਬੈਗ ਮੇਰੇ ਕਿਤੇ ਉੱਧਰ ਕਰ ਦਿੰਦੇ, ਕਿਤੇ ਉੱਧਰ ਕਰ ਦਿੰਦੇ। ਕੀ ਗੱਲ ਹੈ, ਜਦੋਂ ਬੈਗ ਹੀ ਸਾਰੇ ਰਾਹ ਤੋਰ ਫੇਰ ਕੇ ਮੈਂ ਲਿਆਉਣੇ ਆ ਤੇ ਮੈਂ ਇਹਨਾਂ ਨੂੰ ਕਾਹਦਾ ਕਿਰਾਇਆ ਦੇਵਾਂ?
ਨਹੀਂ ਨਹੀਂ, ਬੈਗ ਦੇਖੋ ਜੀ, ਅਸਲ ਦੇ ਵਿੱਚ ਜਿਹੜੀ ਬੱਸ ਹੈ ਨਾ, ਇੱਕ ਤੁਹਾਨੂੰ ਪਤਾ ਨਾ ਇੱਕ ਇੱਕ ਲਿਮਟ ਹੈ ਉਹਦੀ, ਉਹਦੇ ਵਿੱਚ ਸਮਾਨ ਕਿੱਥੇ ਟਿਕੂਗਾ। ਮੈਂ ਦੇਖੋ, ਇਹ ਮੇਰਾ ਕੋਈ ਸੱਜਣ ਨਹੀਂ, ਤੁਸੀਂ ਦੁਸ਼ਮਣ ਨਹੀਂ ਮੇਰੇ। ਮੈਨੂੰ ਇੱਕ ਗੱਲ ਦੱਸੋ ਵੀ ਸਮਾਨ ਲੁਧਿਆਣਿਓਂ ਕਾਹਦਾ ਲੈ ਕੇ ਆ ਰਹੇ ਸੀ ਤੁਸੀਂ?
ਮੈਂ ਕੱਪੜੇ ਦਾ ਕੰਮ ਕਰਦੀ ਵੀਰ ਜੀ, ਕੱਪੜਾ ਮੈਂ ਲੈ ਕੇ ਆਈ ਸੀ ਲੁਧਿਆਣੋਂ।
ਅੱਛਾ, ਲੁਧਿਆਣਿਓਂ।
ਹਾਂਜੀ, ਲੁਧਿਆਣੇ ਮੇਰਾ ਕਾਰੋਬਾਰ ਆ ਕੱਪੜੇ ਦਾ।
ਤੇ ਦੁਕਾਨਾਂ ਤਾਂ ਤੁਸੀਂ ਫੇਲ ਕਰੀ ਬੈਠੀਆਂ, ਘਰੇ ਕੱਪੜੇ ਵੇਚ। ਮੈਂ ਨਹੀਂ ਕਹਿੰਦਾ ਕਿ ਕਾਰੋਬਾਰ ਨਾ ਕਰੋ। ਹੁਣ ਤੁਸੀਂ ਐਂ ਦੱਸੋ ਵੀ ਕੀ ਸਮਾਨ ਪਿੱਛੇ ਰੌਲਾ ਕੀ ਪਾਇਆ ਤੁਸੀਂ ਇਹਨਾਂ ਨਾਲ, ਕੀ ਚੱਕਰ ਸੀਗਾ?
ਸਰ ਜੀ, ਸਮਾਨ ਪਿੱਛੇ ਰੌਲਾ ਇਹ ਸੀ, ਇਹਨਾਂ ਕੋਲੇ ਚਾਰ ਪੰਜ ਬੈਗ ਸੀ ਵੱਡੇ, ਜਿਹੜੇ ਘੱਟੋ ਘੱਟ ਮੰਨ ਲਿਆ ਵੀ ਇੱਕ ਸੀਟ ਤੇ ਦੋ ਹੀ ਟਿਕਦੇ ਸੀ।
ਹਾਂ। ਹਾਂ।
ਦੋ ਸੀਟਾਂ ਤਾਂ ਇਹਨਾਂ ਨੇ ਊਂ ਰੋਕ ਲਈਆਂ, ਤੀਜੀ ਸੀਟ ਤੇ ਕਿ ਸਾਨੂੰ ਬੈਠਣ ਨੂੰ ਥਾਂ ਦਿਓ।
ਹਾਂ।
ਹੁਣ ਉਹ ਨਾਲ ਦੂਜੇ ਵੀ ਜਿਹੜੇ ਹੈਗੇ ਆ ਸਵਾਰੀਆਂ ਹੈਗੀਆਂ, ਉਹਨਾਂ ਨੇ ਵੀ ਬੈਠਣਾ।
ਸਵਾਰੀਆਂ ਉਹਨਾਂ ਨੇ ਵੀ ਬੈਠਣਾ ਨਹੀਂ, ਸਮਾਨ ਡਿੱਗੀ 'ਚ ਨਹੀਂ ਰਖਾਉਂਦੇ ਤੁਸੀਂ?
ਸਰ, ਡਿੱਗੀ ਤਾਂ ਇਹਨਾਂ ਨੇ ਪਹਿਲਾਂ ਫੁੱਲ ਕਰ ਛੱਡੀਆਂ ਜਿਹੜੀਆਂ ਪੰਜ ਸੱਤ ਦਸ ਪਹਿਲਾਂ, ਹੁਣ ਡਿੱਗੀ ਐਡੀ।
ਤੇ ਸਰ ਤੁਸੀਂ ਆਹ ਬੱਚਾ ਦੇਖੋ, ਇਹ ਤਿੰਨ ਸਾਲ ਦਾ ਲੱਗਦਾ ਸਾਨੂੰ।
ਹਾਂ ਦੱਸੋ ਲੈ, ਤੇ ਇਹਦੀ ਅਗੇ ਡਾਈਟ ਨਹੀਂ ਲੈਣੀ ਅਸੀਂ, ਚਾਰ ਤਿੰਨ ਸਾਲ ਤੋਂ ਘੱਟ ਹੈ, ਦੱਸੋ।
ਨਹੀਂ ਨਹੀਂ, ਸੱਤ ਅੱਠ ਸਾਲ ਦਾ ਲੱਗਦਾ ਤਾਂ ਇਹਦੀ ਬੀਬਾ।
ਹਾਂ, ਉਹ ਉਹ ਕੁੜੀ ਉਹ ਉਹ ਕੁੜੀ ਉਹ ਕੁੜੀ ਨਾਲ ਹੈ ਜੀ,
ਸਾਢੇ ਤਿੰਨ ਸਾਲ ਦਾ ਵੀਰ ਜੀ ਉਹੀ ਕਰੀ ਜਾਂਦਾ ਤਾਂ ਨਜਾਇਜ਼ ਜੀ।
ਹੂੰ।
ਉਹ ਤੁਹਾਨੂੰ ਚਾਰ ਸਾਲ ਦੀ ਲੱਗਦੀ ਹੈ?
ਨਹੀਂ ਨਹੀਂ, ਇਹ ਤਾਂ ਮੈਨੂੰ ਸੱਤ ਅੱਠ ਸਾਲ ਦਾ ਇਹ ਲੱਗਦਾ, ਦਸ
ਦੱਸੋ।
ਬਿਲਕੁਲ ਜੀ, ਸੱਤ ਅੱਠ ਸਾਲ ਦਾ ਮੈਂ ਕਿਹਾ ਦਸ ਗਿਆਰਾਂ ਸਾਲ ਦੀ ਕੁੜੀ ਹੈ ਜੀ, ਸੱਤ ਅੱਠ ਸਾਲ
ਦਸ ਗਿਆਰਾਂ ਸਾਲ ਦੀ ਹੈ ਲੱਗਦੀ ਹੈ ਕੁੜੀ ਦਸ।
ਆ ਮਾਤਾ ਵਿਚਾਰੀ ਸਾਡੇ ਮਾਵਾਂ ਦੇ ਸਮਾਨ ਹੈ,
ਦਾ ਮੈਂ ਕਿਹਾ।
ਹਾਂ।
ਇਹ ਸਾਨੂੰ ਉਲਟ ਗਾਲਾਂ ਕੱਢਦੀ ਹੈ ਜੀ, ਦੱਸੋ ਲੈ।
ਉਲਟ ਗਾਲਾਂ ਕੀ ਬੱਸਾਂ ਤੇ ਲਾਈਆਂ ਸਰਕਾਰ ਨੇ ਹੈ। ਇਹ ਡਰਾਈਵਰ ਕਨੈਕਟਰ ਲੱਗਿਆ ਨਵੇਂ ਡਰਾਈਵਰ ਨੇ ਬੱਸ ਸਾਨੂੰ ਵੇਖ ਕੇ ਹੌਲੀ ਕਰ ਲਈ ਵੀ ਮਾਤਾ ਖੜੀ ਹੈ ਹੈ ਤੇ ਇਹ ਵੇਖ ਕੇ ਕਹਿੰਦੇ ਚੱਲ ਚੱਲ ਚੱਲ, ਇਹੋ ਜਿਹਾ ਤਾਂ ਸਾਨੂੰ ਡਰ ਜਾਂਦਾ, ਚੜ ਜਾਂਦੀਆਂ।
ਦਵਾਲਦੇ ਬਹੁਤ ਆ ਇਹ, ਇਹਨਾਂ ਨੂੰ ਕੋਈ ਪਰਵਾਹ ਨਹੀਂ। ਨਹੀਂ, ਇਹਨਾਂ ਨੂੰ ਕੋਈ ਪਰਵਾਹ ਨਹੀਂ ਕੋਈ ਮਰੂਗਾ।
ਬੀਬਾ ਗੱਲ ਸੁਣ ਮੇਰੀ, ਸਾਡੇ
ਖਾ ਕੇ ਪੋਸਤ ਤੇ ਫੀਮ ਤੇ ਚੜ ਜਾਂਦੇ ਆ ਤੇ ਬੁੜੀਆਂ ਨੂੰ ਸਮਝਦੇ ਹੋਈ ਟੱਚ।
ਤੁਸੀਂ ਦੇ ਕੇ ਆਉਣੀ ਆ ਫੀਮ ਪੋਸਤ ਆ ਕੀ?
ਹਾਂ,
ਤੁਸੀਂ ਡਰਾਈਵਰਾਂ ਤੇ ਪੱਕਾ ਟੀਚਾ ਰੱਖ ਲਿਆ ਲੋਕਾਂ ਨੇ ਵੀ ਫੀਮ ਫੀਮ ਖਾਲੀ ਪੋਸਤ ਖਾਲੀ ਆਉਂਦੀ ਤਾਂ ਰੋਟੀ ਪੂਰੀ ਨਹੀਂ ਅੱਜ ਕੱਲ੍ਹ।
ਆਹ ਵੇਖਾ ਸੁੱਜੀਆਂ ਆਈਆਂ ਅੱਖਾਂ, ਉਹਨੇ ਐਵੇਂ ਦਵਾਲੇ ਲਈ ਬੱਸ ਲੈ।
ਪਿਛਲੇ ਹਫ਼ਤੇ ਜੀ ਇਹਨਾਂ ਦੇ ਜਵਾਕਾਂ ਨੇ ਬੱਸ ਚ ਉਲਟੀ ਕਰਤੀ, ਮੈਂ ਧੋਤੀ ਹੈ ਬੱਸ ਤੇ।
ਦੱਸੋ ਬੀਬਾ, ਐਂ ਦੱਸ ਤੂੰ ਮੈਨੂੰ ਵੀ ਤੂੰ ਲੀੜਾ ਕੱਪੜਾ ਲੈਣ ਜਾਨੀ ਹੈ, ਠੀਕ ਹੈ, ਤੂੰ ਜਾ ਹਰ ਛੱਡੋ, ਹਫ਼ਤੇ 'ਚ ਸਾਰੇ ਦਿਨ ਜਾਵੇ ਬੇਸ਼ੱਕ, ਹਨਾ।
ਹਾਂ, ਹਰ ਹਫ਼ਤੇ ਜਾਂਦੀ ਹੈ ਜੀ ਇਹ। ਹਾਂਜੀ।
ਪਹਿਲੀ ਗੱਲ ਤਾਂ ਇਹ ਦੱਸੋ ਵੀ ਸਰਕਾਰੀ ਬੱਸ ਜਿਹੜੀ ਹੈਗੀ, ਪ੍ਰਾਈਵੇਟ ਨਹੀਂ ਤੁਹਾਡੇ ਆਉਂਦੀ ਕੋਈ ਵੀ? ਸਰਕਾਰੀ ਤੇ ਚੜ੍ਹਨਾ ਤੁਸੀਂ?
ਤੇ ਜੇ ਸਰਕਾਰ ਨੇ ਸਰਕਾਰੀ ਅਹ, ਬੁੜੀਆਂ ਵਾਸਤੇ ਲਾਈਆਂ ਏ ਤੇ ਕੀ ਗੱਲ ਹੈ, ਤੇ ਅਸੀਂ ਪ੍ਰਾਈਵੇਟ ਤੇ ਐਵੇਂ ਖਰਚ ਕਰਦੇ ਫਿਰਗੇ।
ਅੱਛਾ,
ਸਰ ਜੀ, ਸਰਕਾਰੀ ਬੱਸ ਨੂੰ ਵੇਖ ਕੇ ਤਾਂ ਇਹਨਾਂ ਨੂੰ ਜਵਾਕ ਦੇ ਜਿਹੜੇ ਵਿਆਹ ਜਿੰਨਾ ਚਾਅ ਚੜ ਜਾਂਦਾ ਹੈ, ਆ ਰੋਟੀ ਨਹੀਂ ਖਾਂਦੀਆਂ।
ਤੁਹਾਡਾ ਨਾਂ ਕੀ ਹੈ?
ਰਜਿੰਦਰ ਸਿੰਘ ਜੀ।
ਅਸਲ ਦੇ ਵਿੱਚ ਮੈਨੂੰ ਸਮਾਨ ਵਾਲਾ ਚੱਕਰ ਦੱਸੋ ਵੀ ਤੁਸੀਂ ਕਹਿੰਦੇ ਵੀ ਸਮਾਨ ਉਹ ਮੁੰਡੇ ਸਵਾਰੀਆਂ ਨੇ ਵੀ ਦੱਸਿਆ ਵੀ ਰੌਲਾ ਸਮਾਨ ਦਾ ਪਿਆ। ਨਹੀਂ, ਬੱਸ 'ਚ ਇੰਨੀ ਜਗ੍ਹਾ ਹੁੰਦੀ ਹੈ ਵੀ ਮਤਲਬ ਜਿਵੇਂ ਤੁਸੀਂ ਕਹਿੰਦੇ ਹੋ ਵੀ ਇਹ ਸੀਟਾਂ ਤੇ ਬੈਗ ਰੱਖ ਕੇ ਲਿਆਉਂਦੀਆਂ ਲਿਆਉਂਦੀਆਂ ਜਾਂ ਲਿਆਉਂਦੇ ਕੋਈ ਵੀ ਹੈ, ਵੀ ਬੱਸ ਦੇ ਵਿੱਚ ਤੁਹਾਡੇ ਉੱਪਰ ਰੈਕ ਬਣੇ ਹੁੰਦੇ ਆ, ਪਿੱਛੇ ਤੁਹਾਡਾ ਬਣਿਆ ਹੁੰਦਾ, ਡਿੱਗੀ ਬਣੀ ਹੁੰਦੀ ਹੈ।
ਸਮਾਨ। ਹਾਂਜੀ ਜੀ ਸਰ, ਉਹ ਜਿਹੜੀਆਂ ਸਵਾਰੀਆਂ ਪਹਿਲਾਂ ਚੜੀਆਂ ਜੀ, ਰੈਕ ਵਗੈਰਾ ਤਾਂ ਉਹੀ ਫੁੱਲ ਕਰ ਦਿੰਦੇ ਆ ਜੀ।
ਹਾਂ। ਹੂੰ।
ਹੁਣ ਉਹ ਅਸੀਂ ਕਿੱਥੇ ਧਰੀਏ ਦੱਸੋ?
ਸਵਾਰੀਆਂ ਨੇ ਦੱਸਿਆ ਵੀ ਸਮਾਨ ਦਾ ਰੌਲਾ ਪਿਆ ਇਹਨਾਂ ਦਾ ਤੁਹਾਡੇ ਨਾਲ, ਠੀਕ ਹੈ। ਅਧਾਰ ਕਾਰਡ ਤੇ ਤਾਂ ਟਿਕਟ ਤੁਸੀਂ ਸਰਕਾਰ ਨੇ ਕਰਤਾ ਕੱਟਣੀ ਕੱਟਣੀ ਹੈ, ਚਲੋ ਠੀਕ ਹੈ, ਤੁਹਾਡੀ ਮਜਬੂਰੀ ਹੈ, ਹਨਾ। ਮੈਨੂੰ ਪਤਾ ਹੈ ਵੀ ਤੁਹਾਡਾ ਵੀ ਜਿਹੜਾ ਸਾਰੀ ਦਿਹਾੜੀ ਮੂਡ ਖਰਾਬ ਹੋਇਆ ਹੁੰਦਾ, ਕਿਉਂਕਿ ਸਰਕਾਰੀ ਬੱਸਾਂ ਜਿਹੜੀਆਂ ਉਹ ਫੁੱਲ ਹੀ ਜਾਂਦੀਆਂ।
ਹਾਂਜੀ, ਸਵਾਰੀਆਂ ਜੀ ਸੀਟਾਂ ਬੁੰਦੀਆਂ ਬਵੰਜਾ ਜੀ, ਤੇ ਸਵਾਰੀਆਂ ਚੜ੍ਹਦੀਆਂ ਸੌ ਸੌ ਜੀ।
ਕਿੰਨੀਆਂ ਕੁ ਸਵਾਰੀਆਂ ਚੜ੍ਹਦੀਆਂ? ਹਾਂ।
ਉਹਦੇ ਵਿੱਚ ਨਾ ਤਾਂ ਸਾਨੂੰ ਕਿਤੇ ਲੰਘਣ ਨੂੰ ਥਾਂ ਰਹਿੰਦਾ ਤੇ ਨਾ ਕੋਈ ਅਸੀਂ ਟਿਕਟ ਕੱਟ ਸਕਦੇ ਹਾਂ, ਜਿਹਦੇ ਵਿੱਚ ਸੌ ਦੇ ਵਿੱਚ ਨੱਬੇ ਬੀਬੀਆਂ ਹੁੰਦੀਆਂ ਤੇ ਦਸ ਦਸ ਕੁ ਜਿਹੜੇ ਪਰਸਨ ਹੁੰਦੇ ਆ ਜੀ ਆਪਣੇ ਜੈਂਟਸ ਪਰਸਨ, ਠੀਕ ਹੈ ਜੀ, ਜਿਹਦੇ ਵਿੱਚੋਂ ਚਾਰ ਜਿਹੜੇ ਹੈਗੇ ਆ ਉਹ ਮੁਲਾਜ਼ਮ ਹੁੰਦੇ ਆ ਜੀ, ਬੰਦੇ ਰਹਿ ਜਾਂਦੇ ਆ ਮਗਰ ਛੇ ਛੇ ਸੱਤ ਮਗਰ ਰਹਿ ਜਾਂਦੇ ਜੀ, ਚੜ੍ਹ ਗਿਆ ਸੌ ਜਣਾ।
ਅੱਛਾ। ਹੂੰ। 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 ਹਾਂ, ਮਤਲਬ ਟਿਕਟਾਂ ਵਾਲੇ ਛੇ ਸੱਤ ਰਹਿ ਗਏ ਤੇ ਚੜ੍ਹ ਗਿਆ ਸੌ ਜਾਣਾ। ਯਾਰ ਇਹ ਕਾਇਦਾ ਕਾਨੂੰਨ ਜਿਹੜਾ ਇੱਕ ਬਣਿਆ ਹੋਇਆ ਵੀ ਬਵੰਜਾ ਸਵਾਰੀਆਂ ਤੁਸੀਂ ਪੂਰੀਆਂ ਲੈ ਕੇ ਜਾਣੀਆਂ, ਸੀਟਾਂ ਤੇ ਲੈ ਕੇ ਜਾਣੀਆਂ, ਉਹ ਚੀਜ਼ਾਂ ਨਹੀਂ ਕਰਦੇ ਤੁਸੀਂ? ਮਤਲਬ ਹੁੰਦਾ ਨਹੀਂ ਉਵੇਂ?
ਤਾਂ ਕੋਈ ਰਿਟਰਨ ਸਾਨੂੰ ਆਵੇ ਜੀ, ਅਸੀਂ ਉਦਾਂ ਕਰ ਦਈਏ।
ਅੱਛਾ,
ਇਹ ਤਾਂ ਡਰਾਈਵਰ ਦੀ ਸੀਟ ਤੇ ਵੀ ਬਹਿ ਜਾਣ ਜੇ ਇਹਨਾਂ ਦਾ ਬੱਸ ਚੱਲੇ ਤਾਂ ਜੀ।
ਹਾਂ ਸਹੀ ਹੈ, ਚਲੋ ਇਹ ਤਾਂ ਰੌਲਾ ਤਾਂ ਹੈਗਾ ਹਨਾ ਇਸ ਚੀਜ਼ ਦਾ।
ਠੀਕ ਹੈ, ਫਿਰ ਸਮਾਨ ਦੀ ਕੋਈ ਟਿਕਟ ਨਹੀਂ ਜੀ। ਜੇ ਬੀਬੀਆਂ ਨੂੰ ਫ੍ਰੀ ਕੀਤਾ ਅਧਾਰ ਕਾਰਡ ਤੇ, ਸਮਾਨ ਦੀ ਟਿਕਟ ਤਾਂ ਲੈਣੀ ਜ਼ਰੂਰੀ ਹੈ ਜੀ।
ਹਾਂ, ਬਿਲਕੁਲ ਬਣਦੀ ਹੈ।
ਤੇ ਸਮਾਨ ਦੀ ਟਿਕਟ ਵੀ ਨਹੀਂ ਲੈਂਦੇ ਜੀ, ਤੁਸੀਂ ਪੁੱਛ ਲਓ ਇਹਨਾਂ ਨੂੰ।
ਪਿੰਡ 'ਚ ਦੁਕਾਨ ਹੈ ਤੁਹਾਡੀ?
ਹਾਂਜੀ, ਪਿੰਡ 'ਚ ਹੀ ਹੈ ਦੁਕਾਨ।
ਤੇ ਇੰਨੀ ਸੇਲ ਭੈਣੇ ਕਰ ਲੈਣੀ ਹੈ, ਠੀਕ ਹੈ, ਮੇਰਾ ਕਿਹੜਾ ਤੇਰੇ ਨਾਲ ਕੋਈ ਵੈਰ ਹੈ, ਜੇ ਸਰਕਾਰ ਨੇ ਫ੍ਰੀ ਕਰਤਾ ਤਾਂ ਕਰਤਾ, ਤੇ ਫਿਰ ਅੱਗਾ ਪਿੱਛਾ ਵੇਖ ਕੇ ਪ੍ਰਾਈਵੇਟ ਤੇ ਵੀ ਕਿਤੇ ਚੜ੍ਹ ਜਿਆ ਕਰੋ। ਫਿਰ ਸਰਕਾਰੀ ਦੇ ਵਿੱਚ ਹੀ ਉਹ ਕਹਿੰਦਾ ਵੀ ਉਹ ਹੁਣ ਗੁੱਸਾ ਨਾ ਕਰਿਓ ਵੀ ਉਹ ਭੇਡਾਂ ਬੱਕਰੀਆਂ ਦੀ ਵਾੜੀ ਵਾਲਾ ਕੰਮ ਤੇ ਸਰਕਾਰੀ 'ਚ ਹੋਇਆ ਰਹਿੰਦਾ ਵੀ ਸੌ ਸੌ ਬੰਦਾ ਚੜ੍ਹ ਜਾਂਦਾ, ਬਵੰਜਾ ਸੀਟਾਂ ਉਹਦੇ ਵਿੱਚ ਸੌ ਸੌ ਜਣਾ ਚੜ੍ਹ ਗਿਆ ਵਿਚਾਰਾ, ਕਹਿੰਦਾ ਵੀ ਨੱਬੇ ਲੇਡੀਜ਼ ਚੜ੍ਹਦੀਆਂ ਤੇ ਦਸ ਜੈਂਟ ਚੜ੍ਹਦੇ, ਉਹਦੇ ਵਿੱਚੋਂ ਦੋ ਤਿੰਨ ਮੁਲਾਜ਼ਮ ਹੁੰਦੇ ਆ, ਠੀਕ ਹੈ, ਉਹਨਾਂ ਦੀ ਵੀ ਪ੍ਰੋਬਲਮ ਹੈ ਨਾ। ਤੁਸੀਂ ਇੱਕ ਕੰਮ ਕਰਿਆ ਕਰੋ ਨਾ, ਜਿੱਥੇ ਤੁਸੀਂ ਪੰਦਰਾਂ ਗੇੜੇ ਲਾਉਣੇ ਪੈਂਦੇ ਆ ਤੁਹਾਨੂੰ ਹਨਾ, ਨਾਲ ਬੱਚੇ ਵੀ ਘੜੀਸਦੇ ਹੋਵੋਗੇ, ਉਹ ਵਿਚਾਰਾ ਕਹਿੰਦਾ ਵੀ ਬੱਚਿਆਂ ਦੀਆਂ ਟਿਕਟਾਂ ਬਾਰੇ ਵੀ ਰੌਲਾ ਪਾਉਣੇ ਆ ਤੁਸੀਂ, ਠੀਕ ਹੈ, ਤੇ ਐ ਨਹੀਂ ਚੰਗਾ ਲੱਗਦਾ ਵੀ ਤੁਹਾਡੀਆਂ ਹੋਰ ਵੀ ਕੁਛ ਜਿਹੜੀਆਂ ਲੇਡੀਜ਼ ਉਹ ਕਰਦੀਆਂ ਹੋਣਗੀਆਂ ਕੰਮ ਕੁੰਮ, ਤੇ ਤੁਸੀਂ ਇਕੱਠੇ ਲੁਧਿਆਣੇ ਦਾ ਗੇੜਾ ਛੋਟਾ ਹਾਥੀ ਕਰਕੇ ਲਾ ਲਿਆ ਕਰੋ ਖਾਂ।
ਐ ਕਿਵੇਂ ਐ ਕਿਵੇਂ ਵੀਰ ਜੀ ਅਸੀਂ ਲਾ ਲਗੇ?
ਜਿਵੇਂ ਮੈਂ ਆਖਿਆ ਹੋਰ ਕਿਵੇਂ ਆਖਿਆ, ਐ ਕਿਵੇਂ ਵੀ ਪੰਦਰਾਂ ਦਿਨ ਬੱਸ 'ਚ ਤੱਕ
ਇਹ ਤਾਂ ਕਿਹੜਾ ਢਿੱਡ ਦੁਖਦਾ ਵੀਰੇ ਜੇ ਅਸੀਂ ਬੱਸ ਤੇ ਜਾਣਾ ਹੈ।
ਅੱਜ ਇੰਨੀ ਪੁੱਠੀ ਵਰਡਿੰਗ ਯੂਜ਼ ਕਰਦੇ ਆ ਨਾ ਜੀ ਇਹ।
ਢਿੱਡ ਤੋਂ ਨਹੀਂ। ਹੁਣ ਐਂ ਦੱਸੋ ਵੀ ਤੁਹਾਡੀ ਬੋਲੀ ਜਿਹੜੀ ਥਾਣੇ ਆ ਕੇ ਏਡੀ ਮਾੜੀ ਹੈ ਬੀਬਾ, ਠੀਕ ਹੈ। ਗੁਰਪ੍ਰੀਤ, ਉਹ ਆਪਣਾ ਜਿਹੜਾ ਪਰਸੋਂ ਆਇਆ ਸੀ ਮਸਲਾ ਕਿ ਯਾਰ ਮੇਰੇ ਤਾਂ ਉਹ ਵੀ ਯਾਦ ਆ ਗਿਆ, ਮੈਂ ਤਾਂ ਹੈ ਨਹੀਂ ਸੀ ਪਰਸੋਂ ਹਨਾ, ਤੇ ਉਹ ਉਹ ਵੀ ਬੱਸ ਵਾਲੇ ਸੀ ਨਾ, ਕੀ ਰੌਲਾ ਸੀ ਉਹਨਾਂ ਦਾ ਯਾਰ?
ਜੀ ਸਰ। ਹਾਂਜੀ ਹਾਂਜੀ, ਬੱਸ ਵਾਲੇ ਸੀਗੇ ਜੀ। ਰੌਲਾ ਜੀ ਬੜਾ, ਮੈਨੂੰ ਵੀ ਆਪ ਨੂੰ ਬੜਾ ਲੱਗਿਆ ਜੀ, ਬਹੁਤ ਔਡ ਲੱਗਿਆ ਸੁਣ ਕੇ। ਉਹ ਦੋ ਕਿਲੋਮੀਟਰ ਦਾ ਸਫ਼ਰ ਹੈ ਜੀ, ਠੀਕ ਹੈ ਜੀ, ਟੋਲ ਪਲਾਜ਼ਾ ਤੋਂ ਚੜ੍ਹਦੀਆਂ।
ਹਾਂ, ਅੱਛਾ,
ਜੇ ਕਹਿੰਦੇ ਵੀ ਟਿਕਟ, ਉਹ ਕਹਿੰਦੇ ਵੀ ਇੱਥੋਂ ਦੀ ਕੱਟਣੀ ਹੈ ਲੋਕਲ। ਹੁਣ ਦੋ ਕਿਲੋਮੀਟਰ ਦੇ ਵਿੱਚ ਉਹ ਕਹਿੰਦੇ ਟਿਕਟ ਕੱਟਦੇ ਨਹੀਂ।
ਟੋਲ ਪਲਾਜ਼ੇ ਤੋਂ ਮਤਲਬ ਜਿਹੜਾ ਸ਼ਹਿਰ ਤੋਂ ਬਾਹਰ ਪੈਂਦਾ?
ਚੜ੍ਹਦੀਆਂ ਜੀ, ਸ਼ਹਿਰ ਤੋਂ ਬਾਹਰ ਪੈਂਦਾ ਜੀ।
ਅੱਛਾ, ਹਾਂ,
ਉੱਥੋਂ ਚੜ੍ਹਦੀਆਂ, ਅੱਗੇ ਕਿੱਥੇ ਉਤਰਨਾ, ਅੱਗੇ ਉੱਥੇ ਉਤਰਨਾ ਜੀ ਦੋ ਕਿਲੋਮੀਟਰ ਅੱਗੇ।
ਅੱਛਾ,
ਜ ਕੀ ਕਰਨ ਜਾਣਾ ਹੈ? ਜਦੋਂ ਜਿਵੇਂ ਰੌਲਾ ਪਤਾ ਲੱਗਦਾ ਜੀ, ਉਹ ਸੁਣ ਕੇ ਆਪ ਨੂੰ ਵੀ ਹਾਸੀ ਆਉਂਦੀ ਹੈ ਜੀ।
ਹਾਂ, ਕਿਵੇਂ ਬੱਸ ਤੇ?
ਪੱਠੇ ਲੈਣ ਜਾਂਦੀਆਂ ਜੀ ਬੱਸ ਤੇ ਜੀ। ਉਹ ਕਹਿੰਦੀਆਂ ਵੀ ਜੇ ਇੱਥੋਂ ਦੀ ਜਾਣਾ ਦੋ ਕਿਲੋਮੀਟਰ ਵੀ ਤੁਰ ਕੇ ਕਿਉਂ ਜਾਣਾ, ਆਉਂਦੇ ਤਾਂ ਪੰਡਾਂ ਚੱਕੀ ਆਵਾਂਗੇ, ਤੇ ਜਾਂਦੇ ਤਾਂ ਹੁਣ ਕਹਿੰਦੇ ਬੱਸ ਤੇ ਚੜ੍ਹ ਚੱਲ ਗਏ,
ਅੱਛਾ, ਵੀ ਆਉਂਦਿਆਂ ਘਾਹ ਦੀਆਂ ਪੰਡਾਂ ਚੱਕ ਕੇ ਲਿਆਉਣੀਆਂ, ਜਾਂਦਿਆਂ ਬੱਸ ਤੇ ਲੈ ਕੇ ਜਾਓ।
ਜਾਂਦੇ ਬੱਸ ਤੇ ਫ੍ਰੀ ਲੈ ਚਲੇ।
ਹੁਣ ਦੱਸੋ ਕਨੈਕਟਰ ਦੀ ਇਹ ਹੁੰਦਾ ਵੀ ਤੁਸੀਂ ਜਿਹੜੇ ਨਹੀਂ ਵੀ ਜੇ
ਇਹ ਸਰ ਜੀ ਸਾਡੇ ਸਾਰੇ ਭਾਈਚਾਰੇ ਦੇ ਨਾ ਜੀ ਇਹਨਾਂ ਨੇ ਜਿਉਣਾ ਹਰਾਮ ਕਰ ਛੱਡਿਆ
ਅੱਛਾ, ਨਹੀਂ ਮੇਰੀ ਤਾਂ ਜੌਬ ਹੋਰ ਹੈ, ਤੁਹਾਨੂੰ ਪਤਾ ਤੁਹਾਡੇ ਤੋਂ ਹਟ ਕੇ ਹੈ ਹਨਾ।
ਜੀ।
ਵੀ ਜਿਹੜਾ ਆਹ ਸਿਸਟਮ ਗੁਰਪ੍ਰੀਤ ਨੇ ਦੱਸਿਆ ਵੀ ਪਰਸੋਂ ਇਹ ਨਿਬੇੜ ਕੇ ਹਟੇ ਵੀ ਉਹ ਤਿੰਨ ਚਾਰ ਜਨਾਨੀਆਂ ਦਾ ਰੌਲਾ ਪੈ ਗਿਆ ਡਰਾਈਵਰ ਕਨੈਕਟਰ ਨਾਲ, ਵੀ ਟੋਲ ਪਲਾਜ਼ੇ ਤੋਂ ਚੜ੍ਹ ਗਈਆਂ, ਜਾਣਾ ਸੀ ਅੱਗਾਂ ਥੋੜਾ ਦੋ ਕਿਲੋਮੀਟਰ, ਆਖੇ ਉਦੋਂ ਪੱਠੇ ਲੈਣ ਜਾਣੀਆਂ ਹੁੰਦੀਆਂ ਸੀ, ਠੀਕ ਹੈ, ਚਲੋ।
ਇਹ ਅਕਸਰ ਹੀ ਸਰ ਹੋ ਜਾਂਦਾ ਜੀ, ਅਕਸਰ ਹੀ ਹੁੰਦਾ, ਕਿਉਂਕਿ ਬੱਸ ਅੱਡੇ ਤੋਂ ਬੱਸ ਅੱਡਾ ਹੁੰਦਾ ਜੀ, ਜਿਹੜੀ ਟਿਕਟ ਹੁੰਦੀ ਆ ਅੱਡੇ ਤੋਂ ਅੱਡਾ, ਠੀਕ ਹੈ ਜੀ।
ਅੱਛਾ, ਹੂੰ, ਅੱਡੇ ਤੁਹਾਡਾ ਟਿਕਟ। ਅੱਛਾ,
ਇਹ ਹੁਣ ਜਿਵੇਂ ਬਾਈ ਜੀ ਦੱਸ ਰਹੇ ਟੋਲ ਪਲਾਜ਼ੇ ਤੋਂ ਦੋ ਕਿਲੋਮੀਟਰ ਅੱਗੇ, ਉਹ ਜੇ ਅਸੀਂ ਨਹੀਂ ਚੜਾਉਂਦੇ ਤਾਂ ਅਸੀਂ ਤਾਂ ਵੀ ਮਰਦੇ ਆ ਜੀ।
ਹਾਂ ਹਾਂ ਹਾਂ,
ਫਿਰ ਇਹ ਉਸ ਪਿੰਡ ਦੇ ਨਾਲ ਲੈ ਕੇ ਚਾਰ ਬੰਦੇ ਆਪਦੇ ਤੇ ਧਰਨਾ ਲਾਉਣ ਪੈ ਜਾਂਦੀਆਂ ਜੀ, ਠੀਕ ਹੈ।
ਅੱਛਾ,
ਜੇ ਅਸੀਂ ਚੜਾਉਣੇ ਆ ਤਾਂ ਸਾਨੂੰ ਇਹ ਨਹੀਂ ਸਮਝ ਆਉਂਦੀ ਵੀ ਅਸੀਂ ਇਹਨਾਂ ਦਾ ਮੈਨੇਜ ਕਿਵੇਂ ਕਰੀਏ ਟਿਕਟ ਦਾ।
ਵੀ ਟਿਕਟ ਕਿੱਥੋਂ ਦੀ? ਨਹੀਂ ਮਤਲਬ ਸਾਹਮ ਹਾਂ,
ਟਿਕਟ ਫਿਰ ਇਹਨਾਂ ਨੂੰ ਸਮਝਾਈਦਾ ਜੀ ਵੀ ਚਲੋ ਜੇ ਕੋਈ ਆ ਗਿਆ ਤਾਂ ਤੁਸੀਂ ਇਹ ਗੱਲ ਕਹਿ ਦਿਓ ਟੋਲ ਪਲਾਜ਼ੇ ਤੋਂ ਨਹੀਂ, ਅਸੀਂ ਪਿਛਲੇ ਬੱਸ ਅੱਡੇ ਤੋਂ ਚੜੀਆਂ, ਮਤਲਬ ਕਿ ਪਿਛਲਾ ਸਟਾਪ ਹੈ ਜੀ।
ਅੱਛਾ, ਪਿਛਲੇ ਮਤਲਬ ਜਿਹੜਾ ਪਿਛਲਾ ਸਟਾਪ ਸੀਗਾ।
ਫਿਰ ਸਾਨੂੰ ਉੱਥੋਂ ਟਿਕਟ ਕੱਟਣੀ ਪੈਂਦੀ ਹੈ ਜੀ ਇਹਨਾਂ ਨੂੰ, ਵੀ ਸਾਨੂੰ ਬਹੁਤ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈਂਦਾ ਇਹਨਾਂ ਚੀਜ਼ਾਂ ਦਾ।
ਅੱਛਾ, ਨਹੀਂ ਉਹ ਪਰੇ ਭੈਣ ਜੀ ਬੈਠੇ, ਉਹ ਤਾਂ ਸਿਆਣੀ ਉਮਰ ਦੇ ਆ, ਚੱਲ ਆਹ ਤਾਂ ਕੁੜੀ ਜ਼ਿਆਦਾ ਗੁੱਸਾ ਕਰੀ ਬੈਠੀ ਤੁਹਾਡੇ ਤੇ। ਭੈਣ ਜੀ ਤੁਹਾਡਾ ਕੀ ਰੌਲਾ ਸੀਗਾ?
ਮੇਰਾ ਵੀਰ ਜੀ ਰੌਲਾ ਸੁਣ ਲਓ।
ਹੂੰ ਹੂੰ।
ਅਸੀਂ ਜਾਣਾ ਸੀਗਾ ਮ- ਮੇਲੇ ਤੇ ਸਾਰੀਆਂ ਇਕੱਠੀਆਂ ਹੋ ਕੇ, ਤੇ ਸਾਨੂੰ ਵੇਖ ਕੇ ਨਾ ਇਹਨੇ ਬੱਸ ਆਏ ਭਜਾ ਲਈ ਜਿਵੇਂ ਡੀਟੀ ਰੋਡ ਤੇ ਪਤਾ ਨਹੀਂ
ਹੂੰ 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 ਨਹੀਂ, ਇਹਨੇ ਤਾਂ ਵਿਚਾਰੇ ਨੇ ਕੀ ਭਜਾ ਲਈ, ਤਾਂ ਟਿਕਟਾਂ ਕੱਢਦਾ ਭਜਾਉਣ ਵਾਲਾ ਭਜਾਉਣ ਵਾਲਾ ਤਾਂ ਆਪ।
ਇਹਨੇ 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 ਭਜਾਈ ਡਰਾਈਵਰ ਨੇ, ਇਹਨੇ ਕੀ ਮਾਰੀ ਸੀਟੀ ਵੀ ਆ ਬੁੜੀਆਂ ਖੜੀਆਂ ਤੇ ਇਹਨਾਂ ਨੂੰ ਚੜਾਉਣਾ ਨੀ, ਇਹ ਅਧਾਰ ਕਾਰਡ ਵਾਲੀਆਂ ਆਪਾਂ ਨੂੰ ਪੈਸੇ ਨਹੀਂ ਬਣਨੇ।
ਹਾਂ ਹਾਂ
ਪੰਜਾਬ ਰੋਡਵੇਜ਼। ਗੱਲ ਕੋਈ ਨਹੀਂ ਹੋਈ, ਸਾਰੇ ਅੱਡੇ ਚੁੱਕ ਕੇ ਲਿਆਉਂਦੇ ਅਸੀਂ ਓਵਰਲੋਡ ਗੱਡੀ। ਫੇਰ ਹੀ ਮੈਂ ਚਾੜ ਕੇ ਖੰਡਿਆ ਇਹਨਾਂ ਨੂੰ। ਇਹਨੂੰ ਮੈਂ ਕਿਹਾ ਬਾੜੀ 'ਚ ਥੋੜ੍ਹਾ ਗਾਂਹ ਥੱਲੇ ਮੁੰਡਾ ਖਲੋਤਾ ਸੀ। ਮੈਂ ਭਾਜੀ ਬਾੜੀ ਬੰਦ ਕਰ ਲਓ ਯਾਰ, ਜਦੋਂ ਗੱਡੀ ਟਰਨ ਕਰਨੀ ਨਾ ਉੱਥੋਂ ਬਾਈਪਾਸ ਤੋਂ ਕੋਈ ਥੱਲੇ ਡਿੱਗ ਪੈਣਾ, ਫਿਰ ਸਾਡੇ ਗੱਲ ਹੀ ਫਿਰ ਸਿਆਪਾ ਪੈਣਾ ਡਰਾਈਵਰ ਕਨੈਕਟਰ ਦੇ। ਉਹ ਇੰਨੀ ਗੱਲ ਕਹੀ, ਉੱਥੋਂ ਮੇਰੇ ਨਾਲ ਚੱਲਣ ਲੱਗ ਪਈ। ਮੈਨੂੰ ਕਹਿੰਦੀ ਮੈਂ ਤੇਰੇ ਚਪੇੜ ਮਾਰਨੀ ਆ। ਮੈਂ ਤੁਸੀਂ ਸਾਈਡ ਤੇ ਗੱਡੀ ਲਾਤੀ। ਮੈਂ ਮੈਂ ਪਹਿਲਾਂ ਤੂੰ ਟਿਕਟ ਲਓ। ਕਹਿੰਦੀ ਮੇਰਾ ਅਧਾਰ ਕਾਰਡ ਫੋਨ 'ਚ ਆ, ਫੋਨ ਦੇ ਵਿੱਚ ਮੈਂ ਅਧਾਰ ਕਾਰਡ ਨਹੀਂ ਚੱਲਦਾ ਹੈਗਾ। ਬਾਕੀ ਗੱਲ ਕੋਈ ਨਹੀਂ ਹੈਗੀ, ਨਾ ਇਹਨੂੰ ਮੈਂ ਕੋਈ ਬੱਸ ਰੁਕੀ ਕੀਤੀ ਨਾ ਕੋਈ ਕੀ, ਬਸ ਇੰਨੀ ਗੱਲ ਕਹੀ ਮੈਂ ਅਧਾਰ ਕਾਰਡ ਫੋਨ 'ਚ ਨਹੀਂ ਚੱਲਣਾ ਹੈਗਾ, ਸਾਡੀ ਜਿੰਨਾ ਮਰਜ਼ੀ ਗੱਲ ਕਰਾ ਲਓ।
ਹਾਂ।
ਅੱਛਾ, ਮੈਂ ਕਿਹਾ ਕੀ ਗੱਲ ਬਾਈ, ਅਸੀਂ ਬੁੜੀਆਂ ਨਹੀਂ ਸੀਗੀਆਂ? ਜੇ ਸਾ ਮੇਰੀ ਥਾਂ ਤੇ ਇਹਦੀ ਮਾਂ ਜਾਂ ਇਹਦੀ ਭੈਣ ਖੜੀ ਹੁੰਦੀ ਤੇ ਬੱਸ ਦਵਲ ਕੇ ਲੈ ਜਾਂਦਾ।
ਨਹੀਂ ਨਹੀਂ, ਉਹ ਨਹੀਂ ਜੀ। ਦੇਖੋ, ਅਸਲ ਦਵਲਣ ਵਾਲੀ ਗੱਲ ਪਤਾ ਕੀ ਹੁੰਦਾ ਜੀ, ਸਾਡੇ ਕੋਲ ਨਾ ਮਸਲੇ ਇਹ ਭੈਣ ਜੀ ਆਮ ਹੀ ਆਉਣ ਲੱਗ ਪਏ ਵੀ ਡਰਾਈਵਰਾਂ ਕਨੈਕਟਰਾਂ ਨਾਲ ਜਿਹੜੇ ਸਰਕਾਰੀ ਬੱਸਾਂ ਤੇ ਲੱਗੇ ਆ ਨਾ, ਉਹਨਾਂ ਦੇ ਸਿਰਫ ਕਿਰਾਏ ਫ੍ਰੀ ਹੋਣ ਦਾ ਕਰਕੇ ਆਮ ਹੀ ਜਨਾਨੀਆਂ ਦੇ ਰੌਲੇ ਵਿਚਾਰਿਆਂ ਨਾਲ ਪੈਣ ਲੱਗ ਪਏ। ਹੁਣ ਮੁਸ਼ਕਲ ਇਹਦੇ ਵਿੱਚ ਇਹ ਆਉਂਦੀ ਹੈ ਵੀ ਇੱਕ ਅੱਡੇ ਤੇ ਗਏ ਤੁਸੀਂ ਹਨਾ, ਇਹ ਹੁਣ ਪਿਛਲਾ ਜਿਹੜਾ ਰੌਲਾ ਇਹਨਾਂ ਨੇ ਨਿਬੇੜਿਆ ਨਾ ਗੁਰਪ੍ਰੀਤ ਹੋਰਾਂ ਨੇ, ਉਹਦੇ ਵਿੱਚ ਭੈਣ ਜੀ ਇਹਨਾਂ ਨੇ ਦੱਸਿਆ, ਉਹ ਕਹਿੰਦੇ ਵੀ ਘੱਟੋ ਘੱਟ ਨੱਬੇ ਸਵਾਰੀਆਂ ਸੀਗੀਆਂ।
ਹਾਂਜੀ, ਠੀਕ ਹੈ ਜੀ।
ਜਦੋਂ ਕਿਸੇ ਅੱਡੇ ਤੇ ਜਾ ਕੇ ਬੱਸ ਰੁਕੂਗੀ ਤਾਂ ਨੱਬੇ ਸਵਾਰੀਆਂ ਦੇ ਵਿੱਚੋਂ ਪੰਦਰਾਂ ਵੀਹ ਉਤਰਨਗੀਆਂ ਵੀ, ਪੰਦਰਾਂ ਵੀਹ ਚੜ੍ਹਨਗੀਆਂ ਵੀ। ਮੇਰੇ ਕੋਲ ਤੁਹਾਡੇ ਕੋਲ ਤਿੰਨ ਚਾਰ ਮਿੰਟ ਹੀ ਹੁੰਦੇ ਅੱਡੇ ਤੇ।
ਸਰ ਜੀ, ਮੈਂ ਤੁਹਾਡੀ ਗੱਲ ਵਿਚਾਲੇ ਕੱਟਦਾ ਜੀ, ਸਾਨੂੰ ਟਿਕਟ ਕੱਟਣੀ ਵੀ ਔਖੀ ਹੋ ਜਾਂਦੀ ਆ। ਅਸੀਂ ਇੱਕ ਫੱਟਾ ਰੱਖਿਆ ਹੋਇਆ ਵਿਚਾਲੇ ਤਾਂ ਇਹ ਖੜ ਜਾਂਦੀਆਂ ਜੀ ਉਹ।
ਹਾਂ, ਉਹ ਗਲੀ ਕਵਰ ਹੋ ਗਈ,
ਹਾਂ, ਅਸੀਂ ਇੱਕ ਫੱਟਾ ਰੱਖਿਆ, ਸੀਟ ਟੂ ਸੀਟ ਫੱਟਾ ਰੱਖ ਕੇ ਅਸੀਂ ਉਹਦੇ ਉੱਤੋਂ ਦੀ ਜਾਂਦੇ, ਸੀਟਾਂ ਉੱਤੋਂ ਦੀ ਫੱਟਾ ਰੱਖ ਕੇ ਜੀ।
ਸੀਟਾਂ ਉੱਤੋਂ ਦੀ ਫੱਟਾ ਰੱਖ ਕੇ।
ਤੁਸੀਂ ਦੱਸੋ,
ਯਾਰ ਆਹ ਤਾਂ ਬਾਂਦਰ ਕਿੱਲੇ ਵਾਲੀ ਗੱਲ ਹੋ ਗਈ।
ਇਹ ਕਹਿ ਦਿੰਦੀਆਂ ਜੀ ਸਾਡੇ ਪੈਰ ਲੱਟੜਦੇ ਆ,
ਦੇਖੋ ਜੀ। ਹਾਂ,
ਅੱਛਾ
ਕੁੱਟ ਨੂੰ ਥਾਂ ਕਰ ਦਿੰਦੀਆਂ ਇਹ ਤਾਂ।
ਅੱਛਾ, ਜੇ ਕੋਈ ਜਨਾਨੀ ਗੱਲ ਕਹਿੰਦੀ ਹੈ ਤਾਂ ਉਹਦੀ ਸੁਣੀ ਜਾਂਦੀ ਹੈ, ਜੇ ਬੰਦਾ ਕਹਿੰਦਾ ਤਾਂ ਉਹ ਨਹੀਂ ਸੁਣੀ ਜਾਂਦੀ।
ਅੱਛਾ, ਹਾਂ ਹਾਂ। ਨਹੀਂ, ਹੁਣ ਭੈਣ ਜੀ ਇਹਨਾਂ ਦੀ ਇੱਕ ਹੋਰ ਪ੍ਰੋਬਲਮ ਹੈ, ਜਿਵੇਂ ਦੱਸ ਰਿਹਾ ਸੀਗਾ ਤੁਹਾਨੂੰ, ਆਹ ਤਾਂ ਬਹੁਤ ਔਖਾ ਕੰਮ ਹੈ ਯਾਰ ਹਨਾ ਇਹ।
ਅਸੀਂ ਮੈਨੇਜ ਕਰਦੇ ਹਾਂ ਜੀ ਉਸ ਚੀਜ਼ ਨੂੰ, ਪਰ ਅਸੀਂ ਫਿਰ ਵੀ ਇਹਨਾਂ ਨੂੰ ਕੁਝ ਨਹੀਂ ਬੋਲਦੇ।
ਹਾਂ ਹੂੰ
ਪਰ ਜਿਵੇਂ ਹੁਣ ਤੁਹਾਡੇ ਸਾਹਮਣੇ ਇਹ ਇਹ ਬੁੜੀਆਂ ਜਿਹੜੇ ਸਾਹਮਣੇ ਤੁਹਾਡੇ ਸਾਹਮਣੇ ਬੋਲੀ ਜਾਂਦੀਆਂ, ਤੇ ਸਾਡਾ ਬੱਸ 'ਚ ਕੀ ਹਾਲ ਕੀਤਾ?
ਹਾਂ। ਭੈਣ ਜੀ, ਜਿਹੜੀ ਗੱਲ ਮੈਂ ਤੁਹਾਨੂੰ ਦੱਸੀ ਜਾ ਰਿਹਾ ਸੀ ਨਾ, ਇਹਨਾਂ ਨੇ ਚਲੋ ਹੋਰ ਨਵੀਂ ਗੱਲ ਵਿਚਾਰੇ ਨੇ ਦੱਸਤੀ ਵੀ ਸਾਨੂੰ ਸੀਟਾਂ ਤੇ ਫੱਟਾ ਰੱਖ ਕੇ ਉੱਤੋਂ ਦੀ ਟੱਪਣਾ ਪੈਂਦਾ ਟਿਕਟਾਂ ਕੱਟਣ ਵਾਸਤੇ।
ਹਾਂਜੀ ਵੀਰ, ਠੀਕ ਹੈ ਜੀ,
ਜਿਹੜੀ ਮੈਂ ਦੱਸ ਰਿਹਾ, ਇਹਨਾਂ ਕੋਲੇ ਮੇਰੇ ਖਿਆਲ ਚਾਰ ਤਿੰਨ ਚਾਰ ਮਿੰਟ ਹੁੰਦੇ ਅੱਡੇ ਤੇ ਤੁਹਾਨੂੰ।
ਤਿੰਨ ਤਾਂ ਬਾਹਲੇ ਆ ਜੀ, ਮਿੰਟ ਸਵਾ ਡੇਢ ਮਿੰਟ ਹੀ ਹੁੰਦਾ ਜੀ ਬਸ ਸਾਡੇ ਅੱਡੇ ਤੇ ਰੋਕ।
ਅੱਛਾ, ਅੱਡੇ ਤੇ ਰੋਕਣ ਦਾ। ਹੁਣ ਦੇਖੋ, ਓਨੇ ਚਿਰ ਦੇ ਵਿੱਚ ਭੈਣ ਜੀ ਜੇ ਇੱਕ ਸਵਾਰੀ ਚੜ੍ਹਦੀ ਇੱਕ ਸਵਾਰੀ ਉਤਰਦੀ ਹੈ, ਜੇ ਹਰੇਕ ਅੱਡੇ ਤੇ ਨੱਬੇ ਸਵਾਰੀਆਂ ਦੇ ਵਿੱਚੋਂ, ਅੱਸੀ ਸਵਾਰੀਆਂ ਦੇ ਵਿੱਚੋਂ, ਸੌ ਸਵਾਰੀ ਦੇ ਵਿੱਚੋਂ ਪੰਦਰਾਂ ਸਵਾਰੀਆਂ ਉਤਰੀਆਂ, ਪੰਦਰਾਂ ਚੜ੍ਹੀਆਂ, ਤੇ ਪੰਜ ਛੇ ਮਿੰਟ ਮਿੰਟ ਬਣ ਗਏ ਨਾ।
ਠੀਕ।
ਉਹ ਫਿਰ ਜਿਹੜਾ ਪਿਛਲਾ ਬੱਸ ਵਾਲਾ ਹੁੰਦਾ ਨਾ ਜੀ, ਉਹ ਹੁੱਜਾਂ ਮਾਰਦਾ ਇਹਨਾਂ ਦੇ ਆ ਕੇ, ਇਹਨਾਂ ਦੇ ਕਲੇਸ਼ ਪੈਂਦੇ, ਜੁੰਡੇ ਪੱਟਦੇ ਇੱਕ ਦੂਜੇ ਦੇ। ਇਹ ਐ ਨਹੀਂ ਹੈਗਾ ਵਿਚਾਰੇ ਆਪਣੇ ਦੁਸ਼ਮਣ ਨਹੀਂ ਗੇ ਕੋਈ ਇਹ। ਮੈਂ ਕਹਿੰਦਾ ਵੀ ਦੇਖੋ, ਸਰਕਾਰ ਨੇ ਤੁਹਾਡਾ ਕਿਰਾਇਆ ਫ੍ਰੀ ਕਰਤਾ ਹਨਾ, ਮੇਰਾ ਤਾਂ ਮੰਨਣਾ ਇਹ ਹੈ ਵੀ ਅਸਲ ਦੇ ਵਿੱਚ, ਕਿਉਂ ਗੁਰਪ੍ਰੀਤ, ਵੀ ਕੁਛ ਇੱਕ ਸੀਮਿਤ ਕੈਟਾਗਰੀ ਹੋਣੀ ਚਾਹੀਦੀ ਹੈ।
ਬਿਲਕੁਲ ਸਰ। ਹਾਂਜੀ ਹਾਂਜੀ।
ਕੋਈ ਪੇਸ਼ੈਂਟ ਹੋ ਗਿਆ, ਕੋਈ ਸੀਨੀਅਰ ਸਿਟੀਜ਼ਨ ਹੋ ਗਿਆ, ਓਵਰ ਏਜ ਹਨਾ, ਜਿਵੇਂ ਸੱਠ ਸਾਲ ਤੋਂ ਉੱਪਰ ਰੱਖ ਲਓ, ਪੈਂਹਠ ਤੋਂ ਉੱਪਰ, ਉਸ ਤਰ੍ਹਾਂ ਦੇ ਕਿਰਾਏ ਮਾਫ ਹੋ ਜਾਣ।
ਹਾਂਜੀ ਹਾਂਜੀ। ਹਾਂ ਹਾਂਜੀ ਹਾਂਜੀ।
ਜਿਵੇਂ ਸਟੂਡੈਂਟ ਵਗੈਰਾ ਨੇ ਜਾਣਾ, ਹਰ ਰੋਜ਼ ਜਾਣਾ ਹੁੰਦਾ, ਸਟੂਡੈਂਟ ਵਗੈਰਾ ਦੇ ਚਾਹੇ ਮੇਲ ਹੈ ਚਾਹੇ ਫੀਮੇਲ ਹੈ ਹਨਾ, ਕੁੜੀ ਹੈ ਚਾਹੇ ਮੁੰਡਾ, ਉਹਨਾਂ ਦੇ ਮਾਫ ਹੋ ਜਾਣ।
ਹਾਂਜੀ ਹਾਂਜੀ।
ਹੁਣ ਭੈਣ ਜੀ ਇੱਕ ਚੀਜ਼ ਤੁਸੀਂ ਵੀ ਸੋਚੋ, ਆਮ ਹੀ ਵੇਖੋ ਤੁਸੀਂ, ਜਿਹੜਾ ਕਿਰਾਏ ਜਦੋਂ ਚੱਲਦੇ ਹੁੰਦੇ ਸੀ ਬੱਸਾਂ ਦੇ, ਜਿਹੜਾ ਉਦੋਂ ਰਸ਼ ਹੁੰਦਾ ਸੀਗਾ, ਉਦੋਂ ਇੰਨਾ ਹੁੰਦਾ ਸੀ ਬੱਸਾਂ ਦੇ ਵਿੱਚ ਕਿਤੇ?
ਹਾਂਜੀ, ਠੀਕ ਹੈ ਵੀਰ ਜੀ, ਨਹੀਂ ਹੁੰਦਾ ਸੀ। ਜੇ ਸਰਕਾਰ ਨੇ ਸਹੂਲਤ ਦਿੱਤੀ ਹੈ ਤਾਂ ਜਨਾਨੀਆਂ ਵਾਸਤੇ ਦਿੱਤੀ ਹੈ।
ਨਹੀਂ ਭੈਣ ਜੀ, ਦੇਖੋ,
ਇਹਦੇ ਵਿੱਚ ਸਾਡਾ ਕਸੂਰ ਨਹੀਂਗਾ। ਇਹ ਜਾ ਕੇ ਸਰਕਾਰ ਨੂੰ ਕਹਿਣ ਵੀ ਭਾਈ ਸਾਡੇ ਨਾਲ ਇੰਨਾ ਧੱਕਾ ਹੁੰਦਾ ਹੈ, ਤੇ ਹੋਰ ਬੱਸਾਂ ਪਾਉਣ। ਉਹ ਉਹ ਪੁਰਾਣੀਆਂ ਬੱਸਾਂ ਨੂੰ ਕੁਆੜਾਂ ਨੂੰ ਉੱਥੇ ਲਾਈਏ ਤੇ ਫਿਰ ਬੁੜੀਆਂ ਤਾਂ ਚੜ੍ਹ ਕੇ ਜਾਣਾ ਹੀ, ਸਾਡੇ ਬੰਦੇ ਸਿਰ ਤੇ ਪਾ ਕੇ ਲੈ ਜਾਣਾ ਜਦੋਂ ਸਰਕਾਰ ਨੇ।
ਸਰਕਾਰ ਸਰਕਾਰ ਨੇ ਸਹੂਲਤ ਦੇਤੀ ਜੀ,
ਹਾਂ,
ਹਾਂ, ਹੂੰ ਹੂੰ
ਅੱਸੀ ਦੀ ਥਾਂ ਤੇ ਸੌ ਚੜ ਗਿਆ, ਪੰਜਾਹ ਦੀ ਜਗ੍ਹਾ ਸੌ ਚੜ ਗਿਆ, ਉਹਦੇ ਵਿੱਚੋਂ ਪੰਜ ਟਿਕਟਾਂ ਸਾਨੂੰ ਮਿਲਦੀਆਂ, ਜਿਹਦੇ ਵਿੱਚ ਸਾਡੀਆਂ ਤਾਂ ਤਨਖਾਹਾਂ ਰੁਕੀਆਂ ਪਈਆਂ, ਸਾਡੇ ਘਰ ਦੇ ਚੁੱਲ੍ਹੇ ਬੁਝੇ ਪਏ ਉਸ ਚੀਜ਼ ਨਾਲ।
ਹਾਂ।
ਤਾਂ
ਨਹੀਂ, ਤਨਖਾਹਾਂ ਨਾਲ ਤਾਂ ਚਲੋ ਮੈਂ ਇਹ ਗੱਲ ਤਾਂ ਨਹੀਂ ਮੰਨਦਾ ਵੀ ਇਹਨਾਂ ਦੇ ਕਿਰਾਏ ਨਾਲ ਤੁਹਾਡੀਆਂ ਤਨਖਾਹਾਂ ਦਾ ਤਾਂ ਕੋਈ ਸੰਬੰਧ ਨਹੀਂ ਵੀਰੇ ਯਾਰ।
ਸਬੰਧ ਹੀ ਐਸਐਚਓ ਸਾਹਿਬ ਤਨਖਾਹਾਂ ਨਾਲ ਸਾਡਾ।
ਕਿਵੇਂ?
ਜੇ ਤਨਖਾਹਾਂ ਮਿਲਣਗੀਆਂ ਤਾਂ ਅਸੀਂ ਆਪਦਾ ਘਰ ਦਾ ਗੁਜ਼ਾਰਾ ਕਰਾਂਗੇ।
ਨਹੀਂ, ਤਨਖਾਹ ਤਨਖਾਹ ਤੁਹਾਡੀ, ਹਾਂ,
ਇਹਨਾਂ ਨਾਲ ਜਿਹੜਾ ਸਬੰਧ ਹੈ, ਜੇ ਕਿਰਾਇਆ ਸਰਕਾਰ ਨੂੰ ਜਾਊਗਾ ਤਾਂ ਸਰਕਾਰ ਸਾਨੂੰ ਜਿਹੜਾ ਤਨਖਾਹ ਦੇਊਗੀ ਜੀ।
ਹੂੰ
ਹੁਣ ਇੱਕ ਬੱਸ ਜਾਂਦੀ ਹੈ, ਮੰਨ ਲਓ ਤੀਹ ਕਿਲੋਮੀਟਰ ਚੱਲਦੀ ਹੈ, ਉਹਦੇ ਵਿੱਚ ਤੁਸੀਂ ਦੇਖੋ ਕਿੰਨਾ ਖਰਚਾ ਆਉਂਦਾ ਤੇ ਉਹਦੇ ਵਿੱਚ ਛੇ ਸਵਾਰੀਆਂ, ਛੇ ਸਵਾਰੀਆਂ ਦਾ ਡੇਢ ਸੌ ਰੁਪਈਆ ਵੱਟਿਆ ਗਿਆ, ਤੇ ਤੁਸੀਂ ਦੱਸੋ ਸਾਡਾ ਡੇਢ ਸੌ ਨਾਲ ਸਾਡਾ ਘਰ ਸਰਕਾਰ ਕਿਵੇਂ ਚਲਾਊਗੀ?
ਹੂੰ ਹਾਂ। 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 ਹਾਂ,
ਇੱਕ ਤਰੀਕ ਤੋਂ ਤੀਹ ਤਰੀਕ ਤੱਕ ਮਹੀਨਾ ਹੁੰਦਾ ਜੀ, ਸਾਡੀ ਤਨਖਾਹ ਵੀਹ ਵੀਹ ਪੱਚੀ ਪੱਚੀ ਦਿਨ ਲੇਟ ਆਉਂਦੀ ਹੈ।
ਹੂੰ
ਅਸੀਂ ਉਹ
ਮਤਲਬ ਤੀਹ ਤੀਹ ਦੀ ਬਜਾਏ ਪੰਜਾਹ ਪਚਵੰਜਾ ਦਿਨਾਂ ਤਨਖਾਹ ਮਿਲਦੀ।
ਪੰਜਾਹ ਪਚਵੰਜਾ ਦਿਨ ਤੋਂ ਆਉਂਦੀ ਹੈ ਜੀ, ਤੇ ਅਸੀਂ ਉਹ ਕਿਵੇਂ ਮੈਨੇਜ ਕਰਾਂਗੇ?
ਅੱਛਾ, ਨਹੀਂ ਉਹਦੇ ਵਿੱਚ ਇਹਨਾਂ ਨੂੰ ਤੁਸੀਂ ਦੋਸ਼ੀ ਕਿਵੇਂ ਮੰਨਦੇ ਹੋ ਫਿਰ?
ਇਹਨਾਂ ਦਾ ਕਿਰਾਇਆ ਫ੍ਰੀ ਹੈ ਜੀ, ਇਹਨਾਂ ਦਾ ਕਿਰਾਇਆ ਫ੍ਰੀ ਹੈ ਜਦੋਂ ਤੇ ਇਹ ਜਿਹੜੇ ਟਿਕਟ ਨਾ ਆਉਣਗੀਆਂ ਸਰਕਾਰ ਨੂੰ ਫੰਡ ਨਾ ਜਾਊਗਾ, ਖਜ਼ਾਨੇ 'ਚ ਪੈਸਾ।
ਅੱਛਾ ਅੱਛਾ, ਖਜ਼ਾਨੇ 'ਚ ਪੈਸਾ ਪੈ ਖਜ਼ਾਨ,
ਅੱਛਾ, ਅਸੀਂ ਇਹ ਜਿਹੜੇ ਸਰਕਾਰ ਨਵੀਆਂ ਬੱਸਾਂ ਨਹੀਂ ਪਾ ਰਹੀ ਜੀ, ਇਸੇ ਕਾਰਨ ਕਰਕੇ।
ਹਾਂ ਹਾਂ
ਜਦੋਂ ਖਜ਼ਾਨੇ 'ਚ ਪੈਸਾ ਖਤਮ ਹੈ ਤੇ ਸਰਕਾਰ ਬੱਸਾਂ ਨਹੀਂ ਪਾ ਰਹੀ। ਪਿਛਲੇ ਤਿੰਨ ਚਾਰ ਸਾਲਾਂ ਤੋਂ ਕੋਈ ਬੱਸ ਨਵੀਂ ਨਹੀਂ ਆਈ ਜੀ।
ਹਾਂ
ਪਿਛਲੇ ਤਿੰਨ ਚਾਰ ਸਾਲ ਪਹਿਲਾਂ ਜਿਹੜੀਆਂ ਸੱਤ ਅੱਠ ਸੌ ਬੱਸ ਨਵੀਂ ਪਾਈ ਹੈ ਜੀ, ਉਹੀ ਚੱਲ ਰਹੀਆਂ।
ਹਾਂ,
ਹਰ ਮਹੀਨੇ ਦੋ ਚਾਰ ਬੱਸਾਂ ਕੰਡਮ ਹੋ ਜਾਂਦੀਆਂ, ਉਹ ਚੱਕ ਕੇ ਅੱਡੇ ਤੇ ਲਾ ਦਿੰਦੇ ਆ ਜੀ।
ਹੂੰ ਤੇ ਫਿਰ ਬੱਸਾਂ ਤਾਂ ਸਰਕਾਰ ਨੂੰ ਪੂਰੀਆਂ ਕਰਨੀਆਂ ਚਾਹੀਦੀਆਂ ਹਨਾ।
ਬੱਸਾਂ ਦੀ ਗੱਲ ਛੱਡੋ ਜਨਾਬ, ਬੱਸਾਂ ਕਿਹੜੀਆਂ, ਇਹਨਾਂ ਕੋਲੇ ਮਸ਼ੀਨਾਂ ਪੂਰੀਆਂ ਹੈ ਨਹੀਂ।
ਹੂੰ ਮਸ਼ੀਨਾਂ ਮਸ਼ੀਨਾਂ ਮਤਲਬ?
ਮਸ਼ੀਨਾਂ ਮਤਲਬ ਟਿਕਟਾਂ ਕੱਟਣ ਵਾਲੀਆਂ ਮਸ਼ੀਨਾਂ।
ਅੱਛਾ, ਉਹ ਜਿਹਦੇ ਨਾਲ ਟਿਕਟ ਕੱਟਦੇ ਹੋ।
ਹਾਂਜੀ, ਉਹਦੇ ਕਰਕੇ ਕਈ ਵਾਰੀ ਸਾਡੇ ਟਾਈਮ ਮਿਸ ਹੋ ਜਾਂਦੇ ਆ।
ਅੱਛਾ,
ਸਰ, ਜਦੋਂ ਸਾਡੀ ਤਨਖਾਹ ਨਹੀਂ ਨਾ ਆਉਂਦੀ ਤਾਂ ਸਾਡੇ ਘਰ ਦੇ ਜਿਹੜੇ ਹੈਗੇ ਆ ਤੇ ਉਹ ਛੱਡ ਕੇ ਤੇ ਪੇਕੀ ਜਾ ਵੜਦੀਆਂ।
ਹਾਂ, ਹੂੰ
ਸਾਡੇ ਤਾਂ ਤਲਾਕ ਹੋਣ ਤੇ ਉਹ ਆਏ ਪਿਆ ਕੰਮ, ਤਨਖਾਹ ਬਿਨਾਂ ਘਰ ਨਹੀਂ ਨਾ ਚੱਲਦੇ ਜੀ।
ਹੂੰ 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 ਬੱਚਿਆਂ ਦੇ ਖਰਚੇ ਵੀ, ਪਰਿਵਾਰ ਦੇ ਖਰਚੇ ਹਨਾ।
ਤੇ ਹਾਂਜੀ ਹਾਂਜੀ, ਜਦੋਂ ਜਵਾਕ ਨਿੱਕੇ ਨਿੱਕੇ ਜਵਾਕ ਆ, ਉਹਨਾਂ ਦੀਆਂ ਫੀਸਾਂ ਨਹੀਂ ਭਰੀਆਂ ਜਾਂਦੀਆਂ ਸਾਡੇ ਤੋਂ ਤਾਂ।
ਹੂੰ ਹੁਣ ਅਸਲ ਦੇ ਵਿੱਚ ਨਾ ਭੈਣ ਜੀ ਇਹਨਾਂ ਦਾ ਕਸੂਰ ਨਹੀਂ ਵਿਚਾਰਿਆਂ ਦਾ।
ਅੱਛਾ ਜੀ,
ਇੱਕ ਚੀਜ਼ ਦੇਖੋ ਤੁਸੀਂ, ਤਨਖਾਹਾਂ ਵਾਲੀਆਂ ਲੇਡੀਜ਼ ਜਾਂਦੀਆਂ ਨੌਕਰੀਆਂ ਕਰਨ ਵਾਲੀਆਂ, ਕਿਸੇ ਦੀ ਪੰਜਾਹ ਹਜ਼ਾਰ, ਕਿਸੇ ਦੀ ਸੱਤਰ ਹਜ਼ਾਰ ਹੈ, ਕਿਸੇ ਦੀ ਲੱਖ ਸਵਾ ਲੱਖ ਰੁਪਇਆ ਤਨਖਾਹ ਵੀ ਹੈ, ਠੀਕ ਹੈ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ,
ਟੀ ਏ ਡੀ ਏ ਜਿਹੜੇ ਆ ਨਾ, ਜਿੱਥੋਂ ਤੱਕ ਮੈਨੂੰ ਪਤਾ, ਕਿਉਂਕਿ ਸਾਨੂੰ ਵੀ ਮਿਲਦੇ ਆ ਜਿਹੜੇ ਐਕਸਟਰਾ ਭੱਤੇ ਆ ਨਾ ਸਾਨੂੰ ਤਨਖਾਹ ਤੋਂ ਬਿਨਾਂ, ਉਹ ਮਿਲਦੇ ਆ ਵੀ ਤੁਹਾਨੂੰ ਕਿਤੇ ਇੱਧਰ ਉੱਧਰ ਟਰੈਵਲ ਕਰਨਾ ਪੈ ਜੇ, ਜਾਣਾ ਆਉਣਾ ਪੈ ਜੇ, ਉਹ ਚੀਜ਼ਾਂ ਮਿਲਦੀਆਂ, ਠੀਕ ਹੈ।
ਹਾਂਜੀ, ਠੀਕ ਹੈ ਜੀ,
ਉਹ ਕਿਸੇ ਵੀ ਤਰ੍ਹਾਂ ਦੇ ਫੰਡ ਦੇ ਰੂਪ ਦੇ ਵਿੱਚ ਮਿਲਣ, ਟੀ ਏ ਦੇ, ਡੀ ਏ ਦੇ ਜਾਂ ਕਿਸੇ ਵੀ ਰੂਪ ਦੇ ਵਿੱਚ ਉਹ ਚੀਜ਼ਾਂ ਮਿਲਦੀਆਂ।
ਠੀਕ ਹੈ,
ਜਦੋਂ ਸਰਕਾਰੀ ਨੌਕਰੀਆਂ ਕਰਨ ਵਾਲੀਆਂ ਲੇਡੀਜ਼, ਮੈਂ ਕਿਸੇ ਦਾ ਦੋਖੀ ਨਹੀਂਗਾ, ਮੈਂ ਕਹਿੰਦਾ ਵੀ ਸਰਕਾਰ ਨੇ ਜਿਹੜਾ ਕੁਝ ਕਰਤਾ ਸਰਕਾਰ ਸੋਚ ਸਮਝ ਕੇ ਕਰੇ ਨਾ ਵੀ ਕੀ ਕਰਨਾ ਚਾਹੀਦਾ ਕੀ ਨਹੀਂ, ਦੁਨੀਆ ਤੇ ਕਿੰਨਾ ਬੋਝ ਪਊਗਾ, ਕੌਣ ਔਖਾ ਹੋਊ ਕੌਣ ਸੌਖਾ ਹੋਊਗਾ। ਹੁਣ ਜਿਹੜੇ ਲੱਖ ਲੱਖ ਰੁਪਇਆ ਤਨਖਾਹ ਲੈਣ ਵਾਲਿਆਂ ਨੇ ਨਿੱਤ ਸਫ਼ਰ ਕਰਨਾ ਹੈ, ਕਿਸੇ ਨੇ ਪੰਜਾਹ ਕਿਲੋਮੀਟਰ, ਕਿਸੇ ਨੇ ਸੌ, ਕਿਸੇ ਨੇ ਡੇਢ ਸੌ ਡੇਲੀ ਅਪ ਡਾਊਨ ਕਰਨਾ, ਜੇ ਉਹੀ ਲੋਕ ਭੈਣ ਜੀ ਟਿਕਟਾਂ ਕਟਾਉਣ ਉਹੀ ਲੇਡੀਜ਼ ਜਿਹੜੀਆਂ ਹੈਗੀਆਂ ਟਿਕਟਾਂ ਕਟਾਉਣ, ਹਰ ਇੱਕ ਨੂੰ ਜਿਹੜੀ ਟਿਕਟ ਆ ਨਾ, ਇਕੱਲੇ ਮਰੀਜ਼ ਨੂੰ ਛੱਡਿਆ ਹੋਵੇ, ਵੱਡੀ ਉਮਰ ਦੇ ਓਵਰੇਜ ਜਿਹੜੇ ਹੈਗੇ ਬਜ਼ੁਰਗ ਉਹਨਾਂ ਨੂੰ ਛੱਡਿਆ ਹੋਵੇ, ਬੱਚਿਆਂ ਨੂੰ, ਸਟੂਡੈਂਟਾਂ ਨੂੰ, ਪੜ੍ਹਨ ਵਾਲਿਆਂ ਨੂੰ ਜਿਹੜਾ ਮਾਫ ਹੋਵੇ ਕਿਰਾਇਆ।
ਠੀਕ ਹੈ ਜੀ, ਠੀਕ,
ਜੇ ਸਾਰੇ ਕਿਰਾਏ ਲੱਗਣ ਤਾਂ ਤੁਹਾਨੂੰ ਨਹੀਂ ਇਹ ਲੱਗਦਾ ਵੀ ਨਾਲੇ ਤਾਂ ਤੁਹਾਡਾ ਬਿਨਾਂ ਵਜ੍ਹਾ ਦਾ ਜਿਹੜਾ ਨਾ ਵੀ ਕਦੇ ਐਂ ਕਹਿੰਦਾ ਵੀ ਚੱਲ ਮੈਂ ਕੁੜੀ ਨੂੰ ਬਿਸਕੁਟ ਦੇ ਆਵਾਂ, ਹੈਨਾ?
ਵੀਰ ਜੀ, ਮੇਰੀ ਗੱਲ ਸੁਣੋ, ਅੱਜ ਬਿਸਕੁਟ ਨਹੀਂ ਦਿੱਤੇ ਜਾਂਦੇਗੇ।
ਹਾਂ।
ਮੇਰੀ ਗੱਲ ਸੁਣੋ, ਅਸੀਂ ਕੋਈ ਐ ਤੁਰਗਾਣੀ ਫਿਰਦੀਆਂ ਵਿਹਲੀਆਂ?
ਹੂੰ ਹੂੰ
ਘਰ ਦੇ ਵੀ ਸਾਨੂੰ ਕਹਿੰਦੇ ਆ, ਅੱਜ ਕਿਸ਼ਤ ਆਈ ਪਈ ਆਪਣੀ ਲੋਨ ਦੀ, ਜਾ ਕੇ ਫਲਾਣੇ ਥਾਂ ਤੇ ਜਾ ਕੇ ਭਰ ਆਓ। ਹੈ ਉਹ ਵੀ ਅਸੀਂ ਜਾ ਕੇ ਕਰਨਾ, ਅਸੀਂ ਘਰਦਿਆਂ ਨੂੰ ਵੀ ਨਹੀਂ ਦਰਕਾਰ ਸਕਦੀਆਂ ਤੇ ਪਰ ਅਸੀਂ ਜਾਣਾ ਵੀ ਰੋਡ ਵਿੱਚ ਬੱਸਾਂ ਦੇ, ਸਾਡੇ ਵੱਲੋਂ ਜਿੱਥੋਂ ਮਰਜ਼ੀ ਤਨਖਾਹਾਂ ਲੈਣ ਤੇ ਮਰਜ਼ੀ
ਹੂੰ ਹੂੰ
ਭਲਾ ਛੱਤ ਤੇ ਚੜਾ
ਨਹੀਂ ਮਾਤਾ ਜੀ,
ਖਜ਼ਾਨੇ ਭਰਨ।
ਕੇ ਸਾਨੂੰ ਲੈ ਕੇ ਜਾਣ।
ਮੇਰੀ ਗੱਲ ਸੁਣੋ, ਤੁਸੀਂ ਜਾਓ ਰੋਡਵੇਜ ਬੱਸਾਂ ਤੇ, ਅਸੀਂ ਨਹੀਂ ਕਹਿੰਦੇ ਸਰਕਾਰੀ ਬੱਸ ਤੇ ਨਾ ਚੜੋ। ਸਰਕਾਰ ਨੇ ਤੁਹਾਨੂੰ ਕਿਰਾਇਆ ਫ੍ਰੀ ਕਰਤਾ, ਤੁਹਾਡੇ ਵਾਸਤੇ ਬੱਸਾਂ ਚਲਾਤੀਆਂ, ਤੁਹਾਨੂੰ ਕਹਿਤਾ ਕਿ ਚੜੋ ਫ੍ਰੀ, ਇੰਨਾ ਵਿਚਾਰੇ ਦੇ ਗੁਲਾਮੀ ਤਾਂ ਨਾ ਪੱਟਿਆ ਕਰੋ ਨਾ।
ਇਹਨਾਂ ਦੇ ਤਾਂ ਗਲਾਵੇਂ ਪੱਟਣੇ ਪੈਂਦੇ, ਇਹ ਸਿੱਧੇ ਮੂੰਹ ਨਹੀਂ ਬੋਲਦੇਗੇ।
ਇਹ ਸਾਡੇ ਪੈਰ ਮਿੱਧਦੇ ਨਜਾਇਜ਼ ਨਜਾਇਜ਼ ਪੈਰ ਮਿੱਧਦੇ
ਹਾਂ ਇਹ।
ਆਹ ਦੇਖੋ ਜੀ,
ਸਾਡੇ।
ਨਹੀਂ ਨਹੀਂ, ਪੈਰ ਏਦਾਂ ਕਰ ਏਦਾਂ ਕਰਿਆ ਕਰੋ ਭੈਣੇ, ਪੈਰ ਘਰੇ ਰੱਖਿਆ ਕਰੋ।
ਮੈਂ ਜਿਹੜੀ ਪਹਿਲਾਂ ਗੱਲ ਕਰ ਗਿਆ,
ਜਦੋਂ ਉਹ ਕਹਿੰਦਾ ਵਿਚਾਰਾ ਕਹਿੰਦਾ ਵੀ ਬਵੰਜਾ ਦੀ ਥਾਂ ਸੌ ਸਵਾਰੀ ਚੜ੍ਹ ਗਈ, ਕਿੱਥੋਂ ਦੀ ਲੰਘਣੋਂ? ਕਹਿੰਦਾ ਸੀਟਾਂ ਤੇ ਫੱਟੇ ਰੱਖ ਰੱਖ ਬਾਂਦਰਾਂ ਵਾਂਗੂ ਜਾਂਦੇ ਟਿਕਟਾਂ ਕੱਟਣ।
ਸਾਨੂੰ ਨਹੀਂ ਸਾਡੇ ਵੱਲੋਂ ਭਲਾ ਨਾ ਇਹ ਸਾਨੂੰ ਛੱਤ ਤੇ ਚੜਾ ਕੇ ਜਾਣ, ਮੈਂ ਤਾਂ ਸਰਕਾਰੀ ਤੇ ਹੀ ਜਾਣਾ।
ਸਰਕਾਰੀ ਤੇ ਉਹ ਕਿਹੜਾ ਰੋਕਦਾ ਵਿਚਾਰਾ?
ਜੇ ਲੜਨਗੇ ਤਾਂ ਅਸੀਂ ਲੜਨਾ ਹੀ ਆ। ਇਹ ਵੀ ਇਹੀ ਸੂਤ ਆਉਣਗੇ, ਇਹ ਵੀ ਚਾਂਭਲੇ ਆਉਂਦੇ ਆ ਘਰੋਂ।
ਹੁਣ ਮੈਨੂੰ ਐਂ ਦੱਸ ਬੀਬਾ, ਉਹ ਕਹਿੰਦਾ ਵੀ ਤੂੰ ਸਮਾਨ ਦੀ ਟਿਕਟ ਨਹੀਂ ਕਟਾਉਂਦੀ ਸੀ
ਮੈਂ ਕਾਹਤੋਂ ਕਟਾਵਾਂ ਜੋ ਸਰਕਾਰ ਨੇ ਫ੍ਰੀ ਕੀਤਾ ਸਾਨੂੰ ਸਾਰਾ ਕੁਝ?
ਸਰਕਾਰ।
ਟਿਕਟ ਫ੍ਰੀ ਕੀਤੀ ਹੈ ਜੀ, ਅਧਾਰ ਕਾਰਡ ਦੇ ਉੱਤੇ ਟਿਕਟ ਫ੍ਰੀ ਕੀਤੀ ਹੈ, ਨਾ ਕਿ ਸਮਾਨ ਫ੍ਰੀ ਕੀਤਾ ਹੈ।
ਹਾਂ ਹਣੇ ਮੈਂ ਉਹੀ ਕਹਿ ਰਿਹਾ, ਇੰਨੇ ਕੁ ਤਾਂ ਤੁਸੀਂ ਵੀ ਸਿਆਣੇ ਹੋ ਨਾ ਵੀ ਕਿਤੇ ਇਹ ਕੋਈ ਨੋਟੀਫਿਕੇਸ਼ਨ ਹੋਇਆ ਸੀ ਸਰਕਾਰ ਦਾ ਵੀ ਜਿਹੜਾ ਟਿਕਟ ਦੇ ਨਾਲ ਜਿਹੜਾ ਸਮਾਨ ਵੀ ਫ੍ਰੀ ਹੈ ਲੇਡੀਜ਼ ਦੇ ਜਿਹੜਾ ਨਾ ਆਧਾਰ ਕਾਰਡ ਦੇ ਨਾਲ ਉਹ ਸਮਾਨ ਵੀ ਜਿੰਨਾ ਮਰਜ਼ੀ, ਫਿਰ ਕੱਲ ਨੂੰ ਤੁਸੀਂ ਤਾਂ ਜਿਹੜਾ ਢੋਆ ਢਵਾਈ ਸਰਕਾਰੀ ਬੱਸਾਂ ਦੇ ਕਰਨ ਲੱਗ ਪਓਗੇ।